Kansal C S C center ਦੀ ਇਸ ਵੀਡੀਓ ਵਿੱਚ ਤੁਹਾਡਾ ਸਭ ਦਾ ਸਵਾਗਤ ਆ, ਜਿੱਥੇ ਕਿ ਅਸੀਂ ਤੁਹਾਡੇ ਲਈ ਜੋ ਹੈ ਨਵੇਂ ਕੋਰਸਿਸ ਲੈ ਕੇ ਆਏ ਹਾਂ ਆਨਲਾਈਨ, ਜੋ ਕਿ ਤੁਸੀਂ online course ਕਰ ਸਕਦੇ ਹੋ ਅਤੇ ਨਾਲ ਹੀ ਉਸਦੇ ਲਰਨਿੰਗ ਵੀ ਕਰ ਸਕਦੇ ਹੋ ਸਿਰਫ ਤੇ ਸਿਰਫ ਪੰਜ ਸੌ ਰੁਪਏ ਦੇ ਵਿੱਚ। ਸੋ ਕੋਰਸ ਕਿਹੜੇ ਕਿਹੜੇ ਨੇ, ਆਓ ਸਭ ਤੋਂ ਪਹਿਲਾਂ ਆਪਾਂ ਜਾਣਦੇ ਹਾਂ। ਸਭ ਤੋਂ ਪਹਿਲਾ ਕੋਰਸ ਆ sewa kender form ਅਪਲਾਈ ਕਰਨਾ ਆਨਲਾਈਨ। ਅਗਲਾ ਕੋਰਸ ਇੰਟਰਨੈਟ ਕੈਫੇ ਦਾ, ਜਿਸ ਵਿੱਚ ਕਿ ਸਾਰਾ ਆਨਲਾਈਨ ਵਰਕ ਤੁਹਾਨੂੰ ਇੰਟਰਨੈਟ ਕੈਫੇ ਦਾ ਸਿਖਾਇਆ ਜਾਣਾਗਾ। ਅਗਲਾ ਜੋ ਕੋਰਸ ਹੈ ਕੰਪਿਊਟਰ ਕੋਰਸ ਦੇ ਨਾਲ ਐਡਵਾਂਸ ਜੋ ਉਸਦਾ ਕੋਰਸ ਹੋਣਾ, ਇਹੀ ਕੋਰਸ ਹੈ। ਨੈਕਸਟ ਆਪਣੇ ਕੋਲ ਫੋਰਥ ਕੋਰਸ ਹੈ digital marketing course. ਇਹ ਚਾਰੇ ਕੋਰਸ ਜੋ ਤੁਹਾਨੂੰ ਸਾਡੇ ਦੁਆਰਾ ਕਰਵਾਏ ਜਾਣੇ ਨੇ ਆਨਲਾਈਨ। ਇਹ ਕੋਰਸ ਤੁਸੀਂ ਘਰ ਬੈਠ ਕੇ ਆਨਲਾਈਨ ਵੀ ਕਰ ਸਕਦੇ ਹੋ। ਨਾਲ ਹੀ ਤੁਹਾਨੂੰ ਇਹਦੇ 'ਚ ਸਰਟੀਫਿਕੇਟ ਵੀ ਦਿੱਤਾ ਜਾਊਗਾ, ਜੋ ਕਿ I S O certified computer certificate ਹੋਊਗਾ। ਇਹ ਸਰਟੀਫਿਕੇਟ ਹਰ ਇੱਕ ਸਰਕਾਰੀ ਨੌਕਰੀ ਅਤੇ ਹਰ ਇੱਕ ਪ੍ਰਾਈਵੇਟ ਨੌਕਰੀ ਦੇ ਵਿੱਚ ਵੈਲਿਡ ਹੋਊਗਾ ਅਤੇ ਜੇਕਰ ਤੁਸੀਂ ਕਿਸੇ ਵੀ ਸਰਕਾਰੀ ਨੌਕਰੀ ਵਿੱਚ ਅਪਲਾਈ ਕਰਨਾ ਗਾ, ਤਾਂ ਉੱਥੇ ਤੁਹਾਨੂੰ I S O certified computer certificate ਦੀ ਹੀ ਜ਼ਰੂਰਤ ਪਵੇਗੀ, ਜੋ ਕਿ ਸਾਡੇ ਸਰਟੀਫਿਕੇਟ ਨਾਲ ਤੁਹਾਡਾ ਕੰਮ ਆਸਾਨ ਹੋ ਜਾਊਗਾ। ਇਹ ਕੋਰਸ ਵਿੱਚ ਤੁਹਾਨੂੰ ਫ੍ਰੀ ਐਡਸ ਦਾ ਸਮਾਨ, ਬੈਂਕਿੰਗ I D, form ਦੇ ਪੀ ਡੀ ਐਫ ਖਾਲੀ ਤੇ ਭਰੇ ਹੋਏ ਇਹ ਪੀ ਡੀ ਐਫ ਬੁੱਕਸ ਵੀ ਦਿੱਤੀਆਂ ਜਾਣਗੀਆਂ। ਸਾਡੀ ਇਸ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you very much.